ਤੀਸਰੇ ਦਿਨ ਚਰਨਾ ਹਸਪਤਾਲ ਬੈੱਡ 'ਤੇ ਉੱਠਣ ਬੈਠਣ ਲੱਗਾ ਤੇ ਹੌਲੀ-ਹੌਲੀ ਦੁੱਧ ਨਾਲ ਰਸ ਖਾਣ ਲੱਗ ਪਿਆ। ਭੋਲੂ ਦੀ ਘਰਵਾਲੀ ਨੇ ਪਾਪਾ ਜੀ ਲਈ ਖਿਚੜੀ ਬਣਾ ਕੇ ਭੇਜੀ ਸੀ ਤੇ ਬਾਕੀਆਂ ਲਈ ਰੋਟੀ। ਧਰਮ ਕੌਰ ਜਦੋਂ ਘਰੇ ਰੋਟੀ ਲੈਣ ਜਾਂਦੀ ਹੈ ਤਾਂ ਉਦੋਂ ਤੱਕ ਭੋਲੀ ਰੋਟੀ ਤਿਆਰ ਵੀ ਕਰ ਲੈਂਦੀ ਸੀ। ਪਤਾ ਨਹੀਂ ਮਾਂ ਨੇ ਕੀ ਖਾ ਕੇ ਜੰਮੀ ਐ ਅਮਰੋ ਤੇਰੀ ਨੂੰਹ। ਜਦੋਂ ਮੈਂ ਪੁੱਜੀ, ਰੋਟੀ ਪਾਣੀ ਸਭ ਟਿਪਸ ਵਿੱਚ ਪਾ ਟਿਫਨ ਵਿੱਚ ਪਾ ਕੇ ਤਿਆਰ ਰੱਖਿਆ ਸੀ। ਮੈਂ ਜਾਣ ਬੁੱਝ ਕੇ ਬਾਥਰੂਮ ਦੇ ਬਹਾਨੇ ਬਾੜੇ ਵਿੱਚ ਗੇੜਾ ਮਾਰਨ ਚਲੀ ਗਈ ਸੀ ਤਾਂ ਕਿ ਦੇਖਿਆ ਬਾੜਾ ਵੀ ਮਾਂ ਦੀ ਧੀ ਨੇ ਚਮਕਾਇਆ ਪਿਆ ਸੀ। ਡੰਗਰ ਸਭ ਨੁਹਾ ਧੋ ਕੇ, ਗੋਹਾ ਚੁੱਕ, ਝਾੜੂ ਪੋਚਾ ਕਰ ਰੋਟੀਆਂ ਵੀ ਪੱਕ ਚੁੱਕੀਆਂ ਸਨ ਤੇ ਮੈਂ ਨਿਗਾਹ ਮਾਰੀ, ਉਸ ਨੇ ਤਾਂ ਕਿਆਰੀਆਂ ਨੂੰ ਛੋਟੀ ਜਿਹੀ ਪਾਈਪ ਨਾਲ ਪਾਣੀ ਵੀ ਦੇ ਰੱਖਿਆ ਸੀ। ਸੱਚੀਂ ਊਂ ਤਾਂ ਧੰਨ ਹੀ ਐ, ਕੰਮ ਨੂੰ ਵੀ ਕਿਸੇ ਨੂੰ ਨਹੀਂ ਬੁਲਾਉਂਦੀ, ਨਾ ਹੀ ਦੇਖ ਲੈ ਮੱਥੇ ਵੱਟ ਪਾਵੇ। ਬੱਸ ਮੈਨੂੰ ਇਹੋ ਜਿਹੀ ਉਸ ਵਿੱਚ ਚੰਗਾ ਕੀ ਲੱਗਦਾ ਹੈ। ਉਹ ਕਦੀ ਔਖੀ ਨਹੀਂ ਦੇਖੀ। ਰੱਬ ਦਾ ਹੀ ਸੱਚੀ ਰੂਪ ਹੈ ਸੱਚੀਂ ਉਹ। ਅਮਰੋ ਕੁਰੇ, ਸਹੁੰ ਲੱਗੇ ਮੇਰੇ ਮਨ ਨੂੰ ਤਾਂ ਭੋਲੀ ਬਿਲਕੁਲ ਜੱਚ ਗਈ ਏ ਤੇ ਦੂਜੇ ਪਾਸੇ ਦੇਖ ਲਾ ਤੂੰ ਮੇਰੀ ਨੂੰਹ ਤਾਂ ਮੇਰੀ ਸ਼ਕਲ ਵੀ ਨਹੀਂ ਦੇਖ ਕੇ ਰਾਜੀ। ਮੈਂ ਜੇ ਕੋਈ ਕੰਮ ਠੀਕ ਢੰਗ ਕਰਨ ਨੂੰ ਕਹਿ ਦਿੰਨੀ ਆਂ ਤਾਂ ਦਸ ਦਿਨਾਂ ਵਿੱਚ ਛੁੱਟੀ ਐ ਭੈਣੇ। ਉਹ ਨਹੀਂ ਬੋਲਦੀ ਬੱਸ ਤੇ ਮੇਰਾ ਬਸ ਪੁੱਤ ਬੱਸ ਉਹ ਤਾਂ ਗੂੰਗਾ ਹੀ ਬਣਿਆ ਹੋਇਆ ਪਿਆ। ਸੱਚੀਂ ਪਤਾ ਨਹੀਂ ਉਸਨੂੰ ਕਿਵੇਂ ਪੁੱਛਦੀ ਹੋਵੇਗੀ। ਹੁਣ ਇੱਥੇ ਹੀ ਦੇਖ ਲਾ, ਮੈਨੂੰ ਚੌਥਾ ਦਿਨ ਐ। ਹੈਗੀ ਸ਼ਰਮ ਦੋਨਾਂ ਨੂੰ, ਫੋਨ ਕਰਕੇ ਨਹੀਂ ਪੁੱਛਿਆ ਕੋਈ ਅਤਾ ਪਤਾ। ਆਖਰ ਆਂਢ ਗੁਆਂਢ 'ਚ ਕਿਸੇ ਨੇ ਤਾਂ ਦੱਸ ਹੀ ਦਿੱਤਾ ਹੋਊ ਨਾ, ਪਰ ਹੈ ਨਹੀਂ ਜਮਾਂ ਹੀ ਸ਼ਰਮ ਉਹਨਾਂ ਨੂੰ। ਗੁੱਸਾ ਨਾ ਕਰੀਂ, ਇੱਕ ਗੱਲ ਕਹਾਂ? ਬੋਲ, ਗੁੱਸਾ ਕਾਹਦਾ, ਨਾਲੇ ਤੇਰੇ ਨਾਲ ਗੁੱਸਾ ਕਰਕੇ ਮੈਂ ਕਿੱਥੇ ਜਾਣਾ ਹੈ? ਤੁਰਿਆ ਤਾਂ ਮੈਥੋਂ ਜਾਂਦਾ ਨਹੀਂ, ਮਸਾਂ ਤੁਰਦੀ ਆਂ, ਘਰੇ ਕੋਈ ਪੁੱਛਦਾ ਨਹੀਂ। ਉਸ ਨੂੰ ਫੈਕਟਰੀ 'ਚੋਂ ਹੀ ਵਿਹਲ ਨਹੀਂ ਮਿਲਦੀ। ਅਮਰੋ, ਮੈਂ ਸੋਚਦੀ ਆਂ ਸੱਚੀ ਭੈਣ, ਜੇ ਤੂੰ ਨਾ ਆਉਂਦੀ ਤਾਂ ਮੇਰਾ ਕੀ ਬਣਦਾ। ਧੀ ਕੋਲ ਜਾ ਨਹੀਂ ਸਕਦੀ, ਫੇਰ ਵੀ ਮੇਰੀ ਧੀ ਦੇ ਸਵੇਰੇ ਦੋ ਫੋਨ ਆ ਗਏ, ਤੂੰ ਤਾਇਆ ਜੀ ਨੂੰ ਠੀਕ ਐ? ਮੈਂ ਕਿਹਾ ਹੁਣ ਠੀਕ ਐ ਪੁੱਤ, ਫਿਕਰ ਨਾ ਕਰ। ਧਰਮ ਕੌਰ, ਚਾਹੇ ਤੂੰ ਮੂੰਹ ਮੋਟਾ ਕਰ, ਪਰ ਮੈਂ ਆਪਣੇ ਦਿਲ ਨੂੰ ਕਹਿ ਹੀ ਲਵਾਂ। ਮੈਂ ਸੁਣਿਆ ਸੀ ਕਿ ਤੂੰ ਭੋਲੂ ਦੀ ਮਾਂ ਨਾਲ ਬਹੁਤ ਗਲਤ ਕੀਤਾ ਹੈ। ਤੂੰ ਸਭ ਘਰ 'ਤੇ ਕਬਜ਼ਾ ਕਰ ਲਿਆ ਹੈ ਤੇ ਉਹ ਵਿਚਾਰੇ ਪੁਰਾਣੇ ਘਰ ਵਿੱਚ ਹੀ ਟਾਈਮ ਪਾਸ ਕਰੀ ਗਏ ਨੇ। ਉਦੋਂ ਤੈਨੂੰ ਵੀ ਰੱਬ ਨਹੀਂ ਯਾਦ ਆਇਆ। ਚੱਲ ਗਲਤੀਆਂ ਹਰ ਬੰਦਾ ਕਰਦਾ ਹੈ, ਪਰ ਸਭ ਇੱਥੇ ਹੀ ਰਹਿ ਜਾਂਦਾ ਹੈ, ਕੁਝ ਨਹੀਂ ਨਾਲ ਲੈ ਕੇ ਜਾਣਾ। ਵਿਚਾਰੀ ਨੇ ਜਵਾਨੀ ਦੇ ਵੀ ਨਹੀਂ ਦੇਖੀ, ਦੱਸ ਕੋਈ ਉਮਰ ਸੀ ਜੱਗ ਤੋਂ ਜਾਣ ਦੀ। ਭੋਲੂ ਇੰਨਾ ਸੋਹਣਾ ਪੁੱਤ ਦੇ ਗਈ। ਦੇਖ ਮੈਨੂੰ ਅੱਜ, ਮੈਨੂੰ ਨਹੀਂ ਪਤਾ ਸੀ, ਪਰ ਮੈਨੂੰ ਇੱਕ ਦਿਨ ਕਿਸੇ ਪਿਛਲੀ ਗੁਆਂਢਣ ਨੇ ਦੱਸਿਆ। ਇਹ ਸਭ ਮੈਨੂੰ ਉਸਨੇ ਦੱਸਿਆ। ਆਪਣੀ ਸਭ ਕਰਤੂਤ ਸੁਣ ਕੇ ਚਿੱਟੀ ਚੁੰਨੀ ਮੂੰਹ ਤੇ ਲੈ ਕੇ ਚਰਨੇ ਦੇ ਪੈਰਾਂ ਕੋਲ ਬੈਠੀ ਅਮਰੋ ਦੇ ਪੈਰਾਂ ਵਿੱਚ ਬੈਠ ਕੇ ਰੋਣ ਲੱਗੀ। ਹਾਂ ਭੈਣ ਹਾਂ, ਸੱਚ ਆ, ਮੈਂ ਬਹੁਤ ਬੁਰਾ ਕੀਤਾ ਭੋਲੂ ਤੇ ਚਰਨੇ ਵੀਰੇ ਨਾਲ ਤੇ ਉਸ ਦੀ ਮਾਂ ਨਾਲ। ਮੈਨੂੰ ਮੁਆਫ਼ ਕਰ ਦਿਓ, ਮੈਂ ਅੰਨ੍ਹੀ ਹੋ ਗਈ ਸੀ ਪੈਸਾ ਮੋਹ ਦੇਖ ਦੇਖ ਕੇ। ਅਮਰੋ ਨੇ ਉਸ ਨੂੰ ਮੋਢਿਆਂ ਤੋਂ ਫੜ ਕੇ ਬੈੱਡ ਤੇ ਬਿਠਾ ਲਿਆ ਤੇ ਕਿਹਾ, ਇੱਕ ਇੱਕ ਕਰਮ ਦਾ ਹਿਸਾਬ ਰੱਬ ਰੱਖਦਾ ਹੈ। ਅਸੀਂ ਤਾਂ ਬਸ ਬੰਦੇ ਆਂ, ਉਹੀ ਆ ਸਭਨੀ ਕਰਨੀ ਦਾ ਮਾਲਕ। ਚੱਲ ਮੇਰੇ ਤੋਂ ਵੀ ਹੋਈਆਂ ਗਲਤੀਆਂ, ਪਰ ਆਪਾਂ ਤਾਂ ਹੁਣ ਸਭ ਛੱਡ ਦਿੱਤਾ। ਬਸ ਰੋਟੀਆਂ ਖਾ, ਰੱਬ ਦਾ ਸ਼ੁਕਰੀਆ ਕਰੀਏ। ਮੈਂ ਤਾਂ ਬਸ ਤੈਨੂੰ ਯਾਦ ਕਰਵਾਇਆ ਸੀ। ਚੁੱਪ ਕਰ ਜਾ ਹੁਣ ਤੇ ਜਾ ਕੇਨੀ ਵਿੱਚ ਚਾਹ ਲੈ ਕੇ ਆ। ਇੰਨੇ ਨੂੰ ਨਰਸ ਆ ਕੇ ਪੈਸਿਆਂ ਦੀ ਪੇਮੈਂਟ ਨੂੰ ਕਹਿੰਦੀ ਹੈ। ਬਿੱਲ ਸੁਣਦੇ ਸਾਰ ਸਭ ਦੀ ਚਾਹ ਵੀ ਠੰਡੀ ਹੋ ਜਾਂਦੀ ਹੈ। ਇਹ ਕਹਾਣੀ ਅਜੇ ਰਹਿੰਦੀ ਹੈ, ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਅਗਲਾ ਭਾਗ ਜ਼ਰੂਰ ਸੁਣਨਾ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।